ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਕੀਨੀਆ ਜਿਸ ਨੇ ਕੱਲ੍ਹ ਅਡਾਨੀ ਨਾਲ ਕੀਤਾ ਹੋਇਆ ਸਮਝੌਤਾ ਰੱਦ ਕਰ ਦਿੱਤਾ ਸੀਗਾ, ਉੱਥੇ ਦੇ ਇਸ ਸਮਝੌਤੇ ਦੀਆਂ ਪਰਦਾਂ ਉਧੇੜਨ ਵਾਲੇ ਤੇ ਇਸ ਅ, ਅਡਾਨੀ ਦੀਆਂ ਜਿਹੜੀਆਂ ਕਾਰਸ਼ਤਾਨੀਆਂ ਨੇ ਤੇ ਆਪ ਉਹਨਾਂ ਦੇ ਦੇਸ਼ ਨੂੰ ਲੁੱਟਣ ਦੀਆਂ ਗੱਲਾਂ ਚਾਲਾਂ ਦੇ ਵਿਰੁੱਧ ਸਭ ਤੋਂ ਪਹਿਲਾਂ ਝੰਡਾ ਚੁੱਕਣ ਵਾਲੇ ਇੱਕ ਫਰਾਂਸ ਦੇ ਵਿੱਚ ਰਹਿਣ ਵਾਲੇ ਕੀਨੀਆ ਦੇ ਨਾਗਰਿਕ ਨੇ ਨੈਲਸਨ ਅਮੈਨੀਆ। ਉਹਨਾਂ ਨੇ ਜਦੋਂ ਅਡਾਨੀ ਨੇ ਉੱਥੋਂ ਦੀ ਸਰਕਾਰ ਨਾਲ ਉੱਥੋਂ ਦੀ ਜਿਹੜੀ ਏਅਰਪੋਰਟ ਹੈ ਨੈਰੋਬੀ ਦੀ, ਉਸ ਦੇ ਨਵੀਨੀਕਰਨ ਦਾ ਤੀਹ ਸਾਲਾ ਪਟਾ ਲੈਣ ਦੇ ਲਈ ਗੱਲਬਾਤ ਸ਼ੁਰੂ ਕੀਤੀ ਸੀ, ਤਾਂ ਉਸ ਨੇ ਸਭ ਤੋਂ ਪਹਿਲਾਂ ਟਵੀਟ ਕਰਕੇ ਕਿਹਾ ਸੀ ਵੀ ਅਸੀਂ ਸਾਡੇ ਦੇਸ਼ ਦੇ ਸਰੋਤ ਜਿਹੜੇ ਹੈ ਉਹ ਅਡਾਨੀ ਨੂੰ ਲੁੱਟਣ ਦੀ ਆਗਿਆ ਨਹੀਂ ਦੇਵਾਂਗੇ। ਤੇ ਉੱਥੋਂ ਦੇ ਬਹੁਤ ਸਾਰੀਆਂ ਸਿਵਲ ਸੁਸਾਇਟੀ ਨੇ ਉਹਦੇ ਅ, ਅਡਾਨੀ ਦੇ ਵਿਰੁੱਧ ਆਪਣੇ ਪ੍ਰਚਾਰ ਸ਼ੁਰੂ ਕਰ ਲਿਆ ਤੇ ਉੱਥੋਂ ਦੀ ਅਦਾਲਤਾਂ ਦੇ ਵਿੱਚ ਵੀ ਕੇਸ ਗਏ। ਤੇ ਸਰਕਾਰ, ਕਿਉਂਕਿ ਇਹ ਜਿਹੜਾ ਸਮਝੌਤਾ ਸ਼ੁਰੂ ਹੋਇਆ ਸੀ, ਇਹ ਹੋਇਆ ਸੀ ਦਸੰਬਰ ਦੋ ਹਜ਼ਾਰ ਤੇਈ ਚ, ਜਦੋਂ ਉੱਥੋਂ ਦੇ ਜਿਹੜੇ ਅ, ਆਗੂ ਨੇ ਦੇਸ਼ ਦੇ, ਉਹ ਭਾਰਤ ਦੇ ਵਿੱਚ ਆਏ ਸੀ ਤੇ ਉਹਨਾਂ ਨੇ ਮੋਦੀ ਨਾਲ ਮੀਟਿੰਗ ਕਰ ਰਹੇ ਸੀ ਤੇ ਮੋਦੀ ਅਤੇ ਉਹਦੀ ਮੀਟਿੰਗ ਦੇ ਵਿੱਚ ਹੀ ਅਡਾਨੀ ਸਾਹਿਬ ਜਾ ਧਮਕਦੇ ਹੈ। ਤੇ ਉਸ ਤੋਂ ਕੁਝ ਮਹੀਨਿਆਂ ਬਾਅਦ ਫਿਰ ਅਡਾਨੀ, ਕਿਉਂਕਿ ਮੋਦੀ ਜੀ ਦਾ ਇਸ਼ਾਰਾ ਸੀਗਾ, ਤੇ ਉਹ ਉੱਥੇ ਜਾ ਕੇ ਆਪਣੀ ਗੱਲਬਾਤ ਸ਼ੁਰੂ ਕਰਦੇ ਆ। ਤੇ ਉਸ ਗੱਲਬਾਤ ਦਾ ਵਿਰੋਧ ਕਰਨ ਵਾਲੇ ਜਿਹੜੇ ਅ, ਨੈਲਸਨ ਅਮੈਨੀ ਹੈ, ਉਹ ਹੁਣ ਕਿਉਂਕਿ ਕੱਲ੍ਹ ਜਦੋਂ ਇਹ ਉਹਨਾਂ ਦੀ ਡੀਲ ਰੱਦ ਹੋ ਗਈ ਤਾਂ ਉਹ ਕਹਿੰਦੇ ਆ ਵੀ ਜਦੋਂ ਮੈਂ ਸ- ਤਾਂ ਉੱਠਿਆ ਸਵੇਰੇ ਤਾਂ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਟਵੀਟਸ ਤੇ ਹੋਰ ਮੇਰੇ ਮੈਨੂੰ ਅ, ਵਧਾਈਆਂ ਦੇ ਰਹੇ ਸੀਗੇ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਜਿੱਥੇ ਉਹਦੇ 'ਚ ਬਹੁਤ ਸਾਰੇ ਕੀਨੀਆਈ ਲੋਕ ਨੇ, ਦੇਸ਼ ਦੇ ਅੱਡ-ਅੱਡ ਹਿੱਸਿਆਂ ਤੋਂ ਲੋਕ ਨੇ, ਭਾਰਤ ਦੇ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਸ਼ਾਮਲ ਸੀ। ਉਹਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ ਕਿਹਾ ਕਿ ਅ, ਜਿਹੜਾ ਹੈ, ਅ, ਵੀ ਮੈਂ ਅ, ਵੀ ਸਾਥੀਓ ਤੁਸੀਂ ਜਿਹੜਾ ਹੈ, ਆਪਾਂ ਲੜਦੇ ਰਹਿਣਾ ਹੈ, ਜਿਹੜੇ ਅਜਿਹੇ ਸਰੋਤ ਨੇ ਸਾਡੇ ਲੋਕਾਂ ਦੇ ਇਹ ਕਾਰਪੋਰੇਟ ਘਰਾ ਘਰਾਣੇ ਲੁੱਟਦੇ ਹੈ, ਉਹਨਾਂ ਦੇ ਵਿਰੁੱਧ ਅਸੀਂ ਆਪਣਾ ਪਾਵਰ ਟੂ you, ਤੁਹਾਨੂੰ ਸਾਰਿਆਂ ਨੂੰ ਬਹੁਤ ਸ਼ਕਤੀ ਮਿਲੇ ਕਾਮਰੇਡਸ, ਉਹਨੇ ਇਹ ਲਿਖਿਆ ਤੇ ਅਸੀਂ ਇਹ ਲੜਦੇ ਰਹਾਂਗੇ। ਉਹਨਾਂ ਦੇ ਉੱਤੇ ਮੋ- ਗੋਦੀ ਮੀਡੀਆ ਨੇ ਤੇ ਮੋਦੀ ਦੇ ਪ੍ਰਚਾਰਕਾਂ ਨੇ, ਮੋਦੀ ਭਗਤਾਂ ਨੇ ਚੀਨ ਦਾ ਏਜੰਟ ਤੇ ਹਿੰਦੂ ਵਿਰੋਧੀ ਹੋਣ ਦੇ ਵੀ ਇਲਜ਼ਾਮ ਲਾਏ। ਉਹਨਾਂ ਦਾ ਵੀ ਉਹਨੇ ਬੜੇ ਪਿਆਰ ਨਾਲ ਜਵਾਬ ਦਿੱਤਾ ਹੈ ਕਿ ਮੈਨੂੰ ਆਪਣੇ ਦੇਸ਼ ਦੀ ਭਗਤੀ ਵਾਸਤੇ ਕਿਸੇ ਦਾ ਏਜੰਟ ਹੋਣ ਦੀ ਕੋਈ ਜ਼ਰੂਰਤ ਨਹੀਂ ਪੈ ਸਕਦੀ।
ਕਿਉਂਕਿ ਮੈਂ ਦੇਸ਼ ਭਗਤ ਹਾਂ, ਮੈਂ ਆਪਣੇ ਦੇਸ਼ ਦੀ ਜਿਹੜੀ ਅਜਿਹੀ ਸ਼ਕਤੀ ਹੈ ਤੇ ਉੱਥੋਂ ਦੀ ਜਿਹੜੀ ਆਰਥਿਕ ਆਜ਼ਾਦੀ ਹੈ, ਉਹ ਕਿਸੇ ਕੋਲ ਗਹਿਣੇ ਹੁੰਦੀ ਪਈ ਨਹੀਂ ਦੇਖ ਸਕਦਾ। ਇਹਦੇ ਲਈ ਮੈਨੂੰ ਕਿਸੇ ਦਾ ਏਜੰਟ ਹੋਣ ਦੀ ਤੇ ਕਿਸੇ ਧਰਮ ਦਾ ਵਿਰੋਧੀ ਹੋਣ ਦੀ ਮੈਨੂੰ ਕੋਈ ਜ਼ਰੂਰਤ ਨਹੀਂ, ਇਹ ਮੇਰੇ ਆਪਣੇ ਖੂਨ 'ਚ ਹੈ। ਤੇ ਅਸੀਂ ਉਹ ਅਸੀਂ Sangram TV ਵੱਲੋਂ ਵੀ ਉਸ ਨੂੰ ਆਪਣੇ ਵੱਲੋਂ ਸੰਗਰਾਮੀ ਜਿੱਤ ਦੀਆਂ ਮੁਬਾਰਕਾਂ ਦਿੰਦੇ ਹਾਂ ਕਿ ਉਹਨਾਂ ਨੇ ਇੱਕ ਵੱਡਾ ਲੁਟੇਰਾ ਜਿਹੜਾ ਆਪਣੇ ਦੇਸ਼ 'ਚ ਪੈਰ ਲਾਉਣ ਤੋਂ ਉਖਾੜਿਆ ਹੈਗਾ। ਦੂਸਰਾ ਦੋਸਤੋ, ਜਿਹੜੀ ਮਦਰਾਸ ਦੀ ਇੱਕ ਅਗਲੀ ਗੱਲ ਨਾਲ ਅਡਾਨੀ ਦੀਆਂ ਗੱਲਾਂ 'ਚ, ਅਡਾਨੀ ਦੇ ਇਸ ਸਮਝੌਤਾ ਰੱਦ ਹੋਣ ਤੋਂ ਤੇ ਉਹਦੇ ਵਾਰੰਟ ਜਾਰੀ ਹੋਣ ਤੋਂ ਬਾਅਦ ਕੱਲ੍ਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਸ਼੍ਰੀਲੰਕਾ, ਬੰਗਲਾਦੇਸ਼ ਤੇ ਇਜ਼ਰਾਈਲ ਦੇ ਵਿੱਚ ਵੀ ਹੁਣ ਲੋਕ ਹੋਰ ਵੀ ਜ਼ਿਆਦਾ ਆਵਾਜ਼ਾਂ ਤਿੱਖੀਆਂ ਕਰਨ ਲੱਗ ਗਏ ਕਿ ਸਾਡੇ ਦੇਸ਼ ਦੀਆਂ ਸਰਕਾਰਾਂ ਵੀ ਜਿੰਨਾ ਜਲਦੀ ਹੋਵੇ ਇਸ ਅਡਾਨੀ ਦੀ ਗੁਲਾਮੀ ਤੋਂ ਛੇਤੀ ਤੋਂ ਛੇਤੀ ਖਹਿੜਾ ਛੁਡਾਵੇ। ਤੇ ਉਹਨਾਂ ਨੇ ਜਿਹੜੇ ਸਵਾਲ ਉੱਠ ਰਹੇ ਹੈ ਉਹ ਪਾਰਦਰਸ਼ਤਾ ਦੇ ਸਵਾਲ ਹੈ ਵੀ ਪਾਰਦਰਸ਼ਤਾ ਕੋਈ ਹੈ ਹੀ ਨਹੀਂ, ਅੰਦਰ ਖਾਤੇ ਸਰਕਾਰਾਂ ਨੇ ਇਹਦੇ ਨਾਲ ਸਮਝੌਤੇ ਕੀਤੇ ਹੋਏ ਆ, ਕੀ ਲਈਆ ਬਈਆ ਕੀਤਾ ਕਿਸੇ ਨੂੰ ਕੋਈ ਪਤਾ ਨਹੀਂਗਾ। ਤੇ ਦੂਜਾ ਵਾਤਾਵਰਨ ਪਰਿਆਵਰਨ ਦੀ ਜਿਹੜੀ ਖਰਾਬੀ ਹੈ ਉਹਦਾ ਵੀ ਇਹਦੇ ਵਿੱਚੋਂ ਧਿਆਨ ਨਹੀਂ ਰੱਖਿਆ ਗਿਆ ਤੇ ਇਹਦੇ ਜਿਹੜੇ ਬਹੁਤੇ ਪਲਾਂਟ ਨੇ ਉਹ ਵਾਤਾਵਰਨ ਨੂੰ ਵੀ ਨੁਕਸਾਨ ਪਹੁੰਚਾ ਰਹੇ ਆ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਸਟ੍ਰੇਲੀਆ ਦੇ ਵਿੱਚ ਜਦੋਂ ਇਹਨੇ ਆਪਣੀਆਂ ਕੋਲੇ ਦੀਆਂ ਖਾਣਾਂ ਖਰੀਦੀਆਂ ਸੀ ਤਾਂ ਉੱਥੇ ਬਹੁਤ ਸਾਰੇ ਵਾਤਾਵਰਨ ਪ੍ਰੇਮੀਆਂ ਨੇ ਵੱਡੇ ਵੱਡੇ ਮੁਜ਼ਾਹਰੇ ਕੀਤੇ ਸੀਗੇ ਕਿ ਸਾਡੇ ਦੇਸ਼ ਦਾ ਵਾਤਾਵਰਨ ਖਰਾਬ ਕਰ ਰਿਹਾ ਹੈ ਅਡਾਨੀ, ਤੇ ਉਹ ਵੀ ਇਹਦੇ ਤੇ ਲੱਗ ਰਹੇ ਹੈ ਤੇ ਹੁਣ ਇਹਦੀਆਂ ਮੁਸ਼ਕਲਾਂ ਹੋਰ ਵੱਧ ਰਹੀਆਂ ਨੇ। ਇਹਦੇ ਬਾਰੇ ਪਰੰਜੈ ਗੁਹਾ ਠਾਕੁਰਤਾ ਤੇ ਆਯੂਸ਼ ਜੋਸ਼ੀ ਨੇ ਅਡਾਨੀ ਵਾਚ ਨਾਂ ਦੇ ਇੱਕ ਵੈਬਸਾਈਟ ਦੇ ਉੱਤੇ ਇਸ ਤੋਂ ਪਹਿਲਾਂ ਹੀ, ਆ ਵਾਰੰਟ ਜਾਰੀ ਹੋਣ ਤੋਂ ਪਹਿਲਾਂ ਹੀ ਇੱਕ ਲੰਬਾ ਲੇਖ ਲਿਖਿਆ ਹੋਇਆ ਹੈ ਤੇ ਉਸ ਲੇਖ ਨੂੰ ਹੁਣ ਈ ਨਿਊਜ਼ ਰੂਮ ਨੇ ਹਿੰਦੀ 'ਚ ਛਾਪਿਆ ਤੇ ਅਸੀਂ ਸੰਗਰਾਮੀ ਲਹਿਰ ਵੱਲੋਂ ਜਿਹੜਾ ਦਸੰਬਰ ਦਾ ਸਾਡਾ ਅੰਕ ਹੈ ਉਹਦੇ ਵਿੱਚ ਉਸ ਲੇਖ ਦਾ ਸੰਖੇਪ ਰੂਪ ਵੀ ਛਾਪਾਂਗੇ ਤੇ ਸਾਡੇ ਜਿਹੜੇ ਪੰਜਾਬੀ ਦੇ ਪਾਠਕ ਨੇ ਉਹ ਉਸ ਤੋਂ ਉਹਦੀ ਡਿਟੇਲ ਲੈ ਸਕਦੇ ਆ ਵੀ ਕਿਵੇਂ ਕਿਵੇਂ ਅਡਾਨੀ ਨੇ ਜਿਹੜੇ ਠੇਕੇ ਲਏ ਅੱਡ ਅੱਡ ਦੇਸ਼ਾਂ 'ਚ, ਉਹਦੇ 'ਚ ਮੋਦੀ ਜੀ ਦੇ ਨਾਲ ਕਿਸ ਤਰ੍ਹਾਂ ਉਹਨਾਂ ਦੀ ਲਈਆ ਬਈਆ ਰਹੀ ਤੇ ਸਰਕਾਰਾਂ ਦੇ ਸਾਡੇ ਦੇਸ਼ਾਂ ਦੇ ਆਪਸ 'ਚ ਸੰਬੰਧ ਵਿਗੜਦੇ ਰਹੇ, ਪਰ ਅਡਾਨੀ ਦੀ ਲੁੱਟ ਜਾਰੀ ਰੱਖਣ ਲਈ ਮੋਦੀ ਜੀ ਕਿਵੇਂ ਸਹਾਇਕ ਹੋਏ ਆ, ਉਹ ਤੁਸੀਂ ਜ਼ਰੂਰ ਪੜ੍ਹਿਓ, ਤੁਹਾਡੇ ਨਾਲ ਫਿਰ ਅਸੀਂ ਸਾਂਝਾ ਵੀ ਕਰਾਂਗੇ ਉਸ ਨੂੰ। ਅਗਲੀ ਗੱਲ ਦੋਸਤੋ, ਉੱਤਰਾਖੰਡ ਦੇ ਵਿੱਚ ਉੱਨੀ ਸੌ ਉਣਹੱਤਰ 'ਚ ਇੱਕ ਮਸਜਿਦ ਬਣੀ ਸੀ ਤੇ ਉਸ ਤੋਂ ਬਾਅਦ ਉੱਨੀ ਸੌ ਪਚਾਸੀ ਦੇ ਵਿੱਚ ਉਸ ਦਾ ਪਤਾ ਲੱਗ ਗਿਆ ਸੀਗਾ ਵੀ ਇਹ ਮਸਜਿਦ ਫਲਾਣੇ ਖਸਰਾ ਨੰਬਰ 'ਚ ਬਣਾਈ ਹੋਈ ਹੈ ਤੇ ਇਹ ਠੀਕ ਹੈ, ਇਹਦੇ 'ਚ ਕੋਈ ਨਹੀਂ। ਹੁਣ ਪਿੱਛੇ ਤੋਂ ਕੁਝ ਮਹੀਨਿਆਂ ਤੋਂ ਉੱਥੋਂ ਦੀ ਜਿਹੜੀ ਇੱਕ ਸੰਸਥਾ ਹੈਗੀ ਹੈ ਸੰਯੁਕਤ ਸਨਾਤਨ ਧਰਮ ਰਕਸ਼ਾ ਸਮਿਤੀ ਸੰਘ, ਉਸ ਨੇ ਰੌਲਾ ਪਾਇਆ ਹੋਇਆ ਵੀ ਇਹ ਮਸਜਿਦ ਢਾਹੀ ਜਾਵੇ, ਇਸ ਤਰ੍ਹਾਂ ਫਲਾਣਾ। ਉਹ ਰੌਲੇ ਦੇ ਵਿੱਚ ਪਿੱਛੇ ਜੇ ਕੁਛ ਗੜਬੜਾਂ ਵੀ ਹੋ ਗਈਆਂ ਸੀਗੀਆਂ। ਚੌਵੀ ਅਕਤੂਬਰ ਨੂੰ ਵਾਇਲੈਂਸ ਹੋ ਗਈ ਸੀ, ਸਤਾਈ ਲੋਕ ਜ਼ਖਮੀ ਹੋ ਗਏ ਸੀ, ਜਿਨ੍ਹਾਂ 'ਚ ਨੌ ਪੁਲਿਸ ਵਾਲੇ ਵੀ ਸ਼ਾਮਲ ਸੀਗੇ, ਤੇ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਲੈ ਕੇ ਗਏ ਸੀ। ਮਾਨਯੋਗ ਹਾਈ ਕੋਰਟ ਨੇ ਕੱਲ੍ਹ ਦਿਸ਼ਾ ਨਿਰਦੇਸ਼ ਦਿੱਤੇ ਹੈ ਸਰਕਾਰ ਨੂੰ ਤੇ ਡੀਜੀਪੀ ਨੂੰ ਵੀ ਆਪਣਾ ਅਮਨ ਕਾਨੂੰਨ ਬਰਕਰਾਰ ਰੱਖੋ, ਇਹ ਅਸੀਂ ਵਿਗੜਿਆ ਹੋਇਆ ਨਹੀਂ ਦੇਖ ਸਕਦੇ, ਤੇ ਉਹਦੇ ਵਿਗੜਨ ਦੀ ਤੇ ਵਿਗਾੜਨ ਦੀ ਜ਼ਿੰਮੇਵਾਰੀ ਉੱਤਰਾਖੰਡ ਦੀ ਬੀਜੇਪੀ ਸਰਕਾਰ ਦੀ ਹੈ, ਤੇ ਉਹਦੀ ਢਿੱਲ ਹੈ ਕਿ ਜਿਹੜਾ ਇਹ ਜਾਣਬੁੱਝ ਕੇ ਇਸ ਤਰ੍ਹਾਂ ਦੇ ਮੁੱਦੇ ਹੈ ਜਿਹੜੇ ਉਹਨਾਂ ਨੂੰ ਉਹ ਉੱਚਾ ਚੁੱਕਦੇ ਹੈ। ਤੇ ਇਹ ਹੋ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਹੈ ਅਗਲੇ ਪਾਸੇ ਕਿਸੇ ਨਾ ਕਿਸੇ ਪਾਸੇ ਠੀਕ ਪਾਸੇ ਰਾਹ ਫੜੂਗਾ ਇਹ। ਅਗਲੀ ਗੱਲ ਦੋਸਤੋ, ਇਹ ਲਾਸਟ ਜਿਹੜੀ ਹੈ, ਮਦਰਾਸ ਦੇ ਵਿੱਚ ਇੱਕ ਜਿਹੜਾ ਵਿਅਕਤੀ ਹੈਗਾ, ਉਹ ਉਸ ਨੇ ਇਹ ਕੋਸ਼ਿਸ਼ ਕੀਤੀ, ਸਲੇਮ ਦਾ ਸਲੇਮ ਦਾ ਰਹਿਣ ਵਾਲਾ ਇੱਕ ਐਕਟਿਵਿਸਟ ਹੈਗਾ, ਉਸ ਨੇ ਇਹ ਪਿਊਸ਼ ਸੇਠੀ ਉਹਦਾ ਨਾਂ ਹੈ, ਉਹਨੇ ਇੱਕ ਪ੍ਰਾਈਵੇਟ ਲੈਂਡ ਦੇ ਵਿੱਚ, ਇੱਕ ਨਿੱਜੀ ਜਾਇਦਾਦ ਦੇ ਵਿੱਚ ਫਾਦਰ ਸਟੈਨ ਸਵਾਮੀ, ਜਿਹੜੇ ਕਿ ਆਦਿਵਾਸੀਆਂ ਨਾਲ ਲਈ ਬਹੁਤ ਜ਼ਿਆਦਾ ਕੰਮ ਕਰਦੇ ਰਹੇ ਹੈ ਤੇ ਜਿਹੜੇ ਫੋਰੈਸਟ ਦੇ ਕਾਨੂੰਨ ਬਣੇ ਆ ਉਹਨਾਂ ਦੇ ਬਾਰੇ ਚ ਲੜਦੇ ਰਹੇ ਹੈ, ਕਾਨੂੰਨੀ ਲੜਾਈ ਵੀ ਲੜਦੇ ਰਹੇ ਹੈ ਤੇ ਆਦਿਵਾਸੀਆਂ ਦੇ ਵਿੱਚ ਬਹਿ ਕੇ ਨੰਗੇ ਧੜ ਲੜਦੇ ਰਹੇ ਹੈ ਤੇ ਉਹਨਾਂ ਦੀ ਸੇਵਾ ਕਰਦੇ ਰਹੇ ਹੈ ਤਾਂ ਉਮਰ ਬਹੁਤ ਵੱਡੀ ਉਮਰ ਦੇ ਵਿੱਚ ਉਹਨਾਂ ਨਾਲ ਮਾਓਇਸਟਾਂ ਦੇ ਲਿੰਕ ਹੋਣ ਕਰਕੇ ਉਹਨਾਂ ਨੂੰ ਜੇਲ੍ਹ 'ਚ ਪਾਤਾ ਸੀ, ਤੇ ਉਹ ਉਹਨਾਂ ਨੂੰ ਪਾਰਕਿੰਸਨ ਦੀ ਬਿਮਾਰੀ ਸੀ ਤੇ ਉਹ ਪੀ ਨਹੀਂ ਸੀ ਸਕਦੇ, ਤੇ ਉਹਨਾਂ ਨੇ ਜੇਲ੍ਹ 'ਚ ਇੱਕ ਸਿੱਪਰ ਦੀ ਮੰਗ ਕੀਤੀ ਸੀ ਵੀ ਉਹ ਦੇ ਦਿਓ ਮੈਂ ਤਾਂ ਕਿ ਮੈਂ ਪਾਣੀ ਪੀ ਸਕਾਂ ਜਾਂ ਜੋ ਵੀ ਚੀਜ਼ ਮੈਂ ਪੀ ਸਕਾਂ। ਉਹਨੂੰ ਉਹ ਵੀ ਨਹੀਂ ਸੀ ਦਿੱਤੀ ਤੇ ਅੰਤ ਉਹਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਸੀ। ਇਸ ਪਿਊਸ਼ ਸੇਠੀ ਨੇ ਮਦਰਾਸ ਦੇ ਵਿੱਚ, ਕਿਉਂਕਿ ਉਹਨਾਂ ਦੀ ਇੱਕ ਬਹੁਤ ਵੱਡਾ ਯੋਗਦਾਨ ਹੈ ਦੱਬੇ ਕੁਚਲੇ ਜਿਹੜੇ ਆਦਿਵਾਸੀ ਲੋਕ ਹੈ ਉਹਨਾਂ ਦੇ ਲਈ, ਉਹਦਾ ਯੋਗਦਾਨ ਨੂੰ ਦੇਖਦਿਆਂ ਹੋਇਆਂ ਉਹਨਾਂ ਦੀ ਇੱਕ ਯਾਦਗਾਰ ਬਣਾਉਣੀ ਸੀ, ਇੱਕ ਪੱਥਰ ਦੇ ਉੱਤੇ ਉਹਨਾਂ ਦੀ ਤਸਵੀਰ ਲਾਉਣੀ ਸੀ ਉਸ ਪ੍ਰਾਈਵੇਟ ਜਗ੍ਹਾ ਦੇ ਵਿੱਚ, ਪਰ ਉੱਥੋਂ ਦੇ ਤਹਿਸੀਲਦਾਰ ਨੇ ਹੁਕਮ ਕਰ ਦਿੱਤਾ ਦੋ ਹਜ਼ਾਰ ਇੱਕੀ ਚ ਵੀ ਤੂੰ ਇਹ ਨਹੀਂ ਕਰ ਸਕਦਾ ਹੈ। ਜਦੋਂ ਉਸ ਹੁਕਮ ਨੂੰ ਅਦਾਲਤ ਦੇ ਵਿੱਚ ਜਿਹੜੀ ਚੁਣੌਤੀ ਦਿੱਤੀ ਗਈ ਸੀ, ਕੱਲ੍ਹ ਉੱਥੋਂ ਦੀ ਮਦਰਾਸ ਹਾਈ ਕੋਰਟ ਨੇ ਦੇ ਜੱਜ ਸਾਹਿਬ ਨੇ ਠੰਡਾ ਢੰਡਾ ਪਾਣੀ, ਉਹਨਾਂ ਦਾ ਨਾਂ ਹੈ ਜਸਟਿਸ ਐਮ ਢੰਡਾ ਪਾਣੀ, ਉਹਨਾਂ ਨੇ ਕਿਹਾ ਵੀ ਪ੍ਰਾਈਵੇਟ ਜਾਇਦਾਦ ਦੇ ਉੱਤੇ ਤੁਸੀਂ ਵੀ ਕੋਈ ਵੀ ਉਹ ਕਰਨ ਤੋਂ ਰੋਕ ਨਹੀਂ ਸਕਦੇ। ਉਹਨਾਂ ਨੇ ਕਿਹਾ ਜੀ ਵੀ ਇਹਦੇ ਨਾਲ ਮਾਓਵਾਦੀ ਵਿਚਾਰਧਾਰਾ ਨੂੰ ਉਹ ਮਿਲੂਗਾ। ਕਹਿੰਦੇ ਜੋ ਮਰਜ਼ੀ ਮਿਲੇ, ਬਲ ਮਿਲੇ ਚਾਹੇ ਨਾ ਮਿਲੇ, ਕੁਐਸਚਨ ਇਹ ਨਹੀਂਗਾ, ਕੁਐਸਚਨ ਕਾਨੂੰਨ ਦਾ ਇਹ ਹੈ ਸਵਾਲ ਜਿਹੜਾ ਹੈ ਕਿ ਕਿਸੇ ਦੀ ਪ੍ਰਾਈਵੇਟ ਜਾਇਦਾਦ ਦੇ ਉੱਤੇ ਉਹ ਜੋ ਕਰਦਾ ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਹਾਂ, ਉਹਦੇ ਨਾਲ ਕੋਈ ਹੋਰ ਕਿਸੇ ਕਿਸਮ ਦੇ ਨਵੇਂ ਮੁੱਦੇ ਪੈਦਾ ਹੋ ਰਹੇ ਹੋਣ ਉਹਦੇ ਕਰਕੇ ਉਹ ਉਹ ਵੱਖਰੀ ਗੱਲ, ਵੀ ਆਹ ਕੋਈ ਦਲੀਲ ਨਹੀਂ ਹੈ। ਤੇ ਅਸੀਂ ਉਹ ਜਿਹੜਾ ਰੱਦ ਉਸ ਟਾਈਮ ਦੋ ਹਜ਼ਾਰ ਇੱਕੀ 'ਚ ਤਹਿਸੀਲਦਾਰ ਨੇ ਹੁਕਮ ਰੱਦ ਕੀਤਾ, ਹੁਕਮ ਜਾਰੀ ਕੀਤਾ ਸੀ, ਉਹਨੂੰ ਰੱਦ ਕਰ ਦਿੱਤਾ ਤੇ ਉਹਨੂੰ ਆਗਿਆ ਦੇ ਦਿੱਤੀ ਤੇ ਉਹ ਸਟੈਨ ਸਵਾਮੀ ਦਾ ਦੀ ਇਸ ਤਰ੍ਹਾਂ ਨਾਲ ਉੱਥੇ ਯਾਦਗਾਰ ਬਣੂਗੀ। ਅਸੀਂ ਸਮਝਦੇ ਹਾਂ ਵੀ ਜਿਹੜੇ ਲੋਕਾਂ ਲਈ ਲੜਨ ਵਾਲੇ ਇਸ ਤਰ੍ਹਾਂ ਦੇ ਯੋਧੇ ਹੈ, ਜਿਹੜੇ ਜੇਲ੍ਹਾਂ ਦਾ ਵੀ ਪਰਵਾਹ ਨਹੀਂ ਕਰਦੇ ਤੇ ਆਪਣੀ ਜਾਨ ਤੱਕ ਕੁਰਬਾਨ ਕਰ ਗਏ, ਪਰ ਲੋਕਾਂ ਦੀ ਸੇਵਾ ਨਹੀਂ ਛੱਡੀ, ਅਸੀਂ ਉਹਨਾਂ ਨੂੰ ਆਪਣਾ ਸਲਾਮ ਕਰਦੇ ਹਾਂ ਤੇ ਉਹਨਾਂ ਦੀ ਇਸ ਜਾਇਦਾਦ ਯਾਦਗਾਰ ਬਣਾਉਣ ਦੇ, ਚਾਹੇ ਅਸੀਂ ਮੂਰਤੀ ਪੂਜਾ ਦੇ ਤੇ ਬੁੱਤ ਪੂਜਾ ਦੇ ਖਿਲਾਫ ਹਾਂ, ਪਰ ਜਦੋਂ ਕਿਸੇ ਅਜਿਹੇ ਆਈਕਨ ਦੀਆਂ ਇਸ ਤਰ੍ਹਾਂ ਦੀ ਲੜਾਈ ਦੇ ਵਿੱਚ ਮੂਰਤੀ ਦਾ ਬਣਨਾ ਜਿਹੜਾ ਹੈ, ਇਹ ਇਕੱਲੀ ਮੂਰਤੀ ਦਾ ਸਵਾਲ ਨਹੀਂ, ਇਹ ਇੱਕ ਉਹਨਾਂ ਦੀ ਸੋਚ ਦੇ ਵਿਰੁੱਧ ਲੜਾਈ ਦੀ ਜਿੱਤ ਹੈ। ਅਸੀਂ ਇਸ ਜਿੱਤ ਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਵੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।